ਆ ਗਏ ਵੀਰੇ, ਚੱਲ ਵਧੀਆ ਟਾਈਮ ਨਾਲ ਆ ਗਏ। ਆ ਗਏ ਵੀਰੇ, ਆ ਗਏ। ਨਾ ਨਾ ਵਧੀਆ।
ਘਰ ਕਿੱਥੇ ਤੇਰਾ ਹੈ?
ਇਹ ਵੀਰੇ ਇਹਦਾ ਆਧਾਰ ਕਾਰਡ ਨਿਕਲਿਆ ਤੀ ਇਹ ਚੋਂ।
ਕਿੱਥੇ ਰਹਿਣਾ ਖੜਾ ਹੋ ਜਾ, ਸਾਲਾ ਇੱਕ ਹੋਰ ਧਰੂੰਗਾ ਹੁਣ।
ਵੀਰੇ ਆ ਦੇਖ ਲਈ ਇਹਦੇ।
ਖੂਨ ਦਿਨੋਂ ਨੇ।
ਨਾ ਵੀਰੇ ਨਾ।
ਓਏ ਇੱਕ ਮਿੰਟ ਵੀਰੇ, ਹੈਲੋ।
ਬਸ ਬਸ ਰਹਿਣ ਦੇ, ਪਹਿਲਾਂ ਬਹੁਤ ਉਹ ਕਰਤਾ।
ਖੜਾ ਹੋ।
ਵੀਰੇ ਉੱਥੇ ਆਪਣਾ
ਮੁਗਲਾਂ ਵਾਲੀ ਗਲੀ, ਮੁਗਲਾਂ ਵਾਲੀ ਗਲੀ 'ਚ ਰਹਿੰਦਾ ਕੋਈ ਯਾਰ। ਆਧਾਰ ਕਾਰਡ ਨਿਕਲਿਆ ਇਹਦੇ ਬਾਪੂ ਦਾ ਯਾਰ।
ਇਹ ਬੇਦਖਲ ਕਰੋ।
ਇਹਦੇ ਬਾਪੂ ਦਾ ਆਧਾਰ ਕਾਰਡ ਪਿਆ ਇਹਦੇ ਵਿੱਚ।
ਇਹਦੇ ਬਾਪੂ ਦਾ ਆਧਾਰ ਕਾਰਡ ਆ, ਕਹਿੰਦੇ ਬਾਪੂ ਇਹਦਾ ਪੂਰਾ ਹੋ ਗਿਆ।
ਮੈਂ ਬੁਲਾ ਲਿਆ, ਆ ਗਿਆ, ਵੀ ਆ ਗਏ।
ਇਹਨੇ ਬੱਚੇ ਚੱਕਿਆ ਆਪਣਾ ਯਾਰ।
ਕਿਹਨੂੰ ਕਿਉਂ ਇਹ ਕਿਹੜਾ ਬੋਲਣ ਦੇ ਹਾਲਤ ਚ ਆ ਯਾਰ?
ਵੀਰੇ ਬੋਲ ਰਿਹਾ ਜੱਗਾ ਵਾਲਾ।
ਗਾਲਾਂ ਕੱਢਦਾ।
ਕਿਉਂ ਚੱਕੇ ਜਵਾਕ ਹੈ? ਕਿਉਂ ਚੱਕੇ ਜਵਾਕ?
ਹੁਣ ਤਾਂ ਠੀਕ ਸੀਗਾ, ਤੂੰ ਕੱਢ ਗਾਲ ਹੁਣ ਕੱਢ।
ਹੁਣ ਜੇ ਦੇਖ ਲਿਆ ਨੇ ਵੀ ਬੰਦੇ ਆ ਗਏ ਸਾਰੇ।
ਆ ਗੋਲੀ ਇਹਦੀ ਜੇਬ 'ਚ ਆ ਵੀਰੇ, ਗੋਲੀ ਨਿਕਲੇ ਦੀ ਜੇਬ ਚੋਂ।
ਜੇਬ ਚ ਕਾਗਜ਼ ਨਿਕਲੇ।
ਓਏ ਅਭੀ
ਮੇਰਾ ਪੋਤਾ ਸੀ ਜੀ।
ਤੁਹਾਡਾ ਪੋਤਾ ਸੀ?
ਹਾਂਜੀ।
ਇੱਕ ਮਿੰਟ।
ਆਪ
ਕਿਸੇ ਦੇ ਘਰੇ ਵੜ ਗਿਆ ਸੀਗਾ ਇਹ। ਦੁਪਹਿਰੇ ਪੈਸੇ ਮੰਗਦਾ ਸੀ, ਚੋਰੀਆਂ ਕਰਦਾ ਸੀਗਾ।
ਔਨ ਕਰ।
ਇਹ ਮੇਰਾ ਪੋਤਾ ਆਇਆ ਸੀਗਾ ਇਹਨਾਂ ਦੇ ਨਾਲ, ਅਹ ਮੁੰਡੇ ਦੇ ਮਗਰ ਭੱਜਿਆ, ਮੈਂ ਫੜਨਾ ਹੀ ਜਾਨੂ, ਇਹ ਚੱਕ ਕੇ ਕੋਠੇ ਤੇ ਭੱਜ ਗਿਆ। ਸਾਡੇ ਦਾ ਸਾਰੇ ਮਹੱਲੇ ਰੌਲਾ ਪਾਇਆ ਤਾਂ ਮੇਰਾ ਪੋਤਾ ਖੋਇਆ ਮੈਨੇ। ਤਿੰਨ ਸਾਲ ਦਾ ਪੋਤਾ ਮੇਰਾ। ਇਹਦੇ ਕੋਲ ਤਾਂ ਛੁਰੀਆਂ ਨਾਲ ਖਬਰਾਂ ਮਾਰ ਦਿੰਦਾ ਹੈ।
ਓਏ ਖੋਲ ਨਾ।
ਕੋਈ ਨਾ ਕਰ।
ਲੈ ਜਾ ਕੇ ਉਹ ਮਾਰ ਰਹੇ ਨੇ ਮੈਨੂੰ, ਲੈ ਜਾਓ ਹਸਪੀਟਲ। ਆ ਮਾਰ ਰਹੇ ਆ ਜੋਲੀ ਆ, ਲੈ ਜਾਓ ਆ।
ਰਿਸ਼ਤੇਦਾਰ ਨੇ ਉਹ।
ਉਹ ਖੜ ਜਾ ਯਾਰ।
ਡਾਕਟਰ ਸਾਹਿਬ, ਤੁਸੀਂ ਮੇਰੀ ਦਵਾਈ ਦਾ ਇਲਾਜ ਕਰਾ ਦਿਓ, ਮੈਂ ਮਰ ਜੂੰਗਾ। ਆਹ ਦੇਖ ਲਓ, ਮੈਂ ਮਰ ਰਿਹਾ। ਆਹ ਮੇਰੇ ਕਾਕਾ ਜੀ, ਲਓ, ਲੈ ਕੇ ਜਾਓ ਜੀ ਮੈਨੂੰ। ਲੈ ਕੇ ਜਾਓ।
ਇਹਨੂੰ ਕਬਜ਼ੇ ਚ ਲੈ।
ਵਿੱਚ ਹਸਪਤਾਲ ਲੈ ਕੇ ਚੱਲਿਆ, ਬਚਾ ਲਾਂਗੇ ਤੈਨੂੰ। ਮਰ ਜਾਏਗਾ ਇੱਥੇ,
ਨਾ ਕਰ, ਬਹਿ ਜਾ ਆਰਾਮ ਨਾਲ।
ਮਰ ਜਾਏਗਾ ਇੱਥੇ।
ਨਹੀਂ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਹਾਂ ਹਾਂ, ਲੈ ਮੈਂ ਫੜਿਆ, ਮੈਂ ਫੜਿਆ,
ਤੂੰ ਫੜ। ਆ ਐਂਬੂਲੈਂਸ ਨਾ ਪਾਇਓ ਬਾਕੀ।
ਉਹ ਨਹੀਂ ਮਰਦਾ।
ਇੱਥੇ ਹੀ ਰਹਿਣਾ ਹਿੰਮਤ ਨਗਰ ਜੀ ਜੀ।
ਕੀ ਹੋਇਆ ਕੀ ਸਾਰੇ?
ਇਹ ਮੇਰਾ ਪੋਤਾ ਜੀ ਆ ਜਵਾਕ ਨਾਲ ਖੇਡਣ ਆ ਗਿਆ, ਮੈਂ ਉਹਦੇ ਮਗਰ ਆਈ, ਮੈਂ ਕਿਹਾ ਵੀ ਇਹ ਮੁੰਡਾ ਅਹ, ਭੱਜਿਆ ਜਾ ਰਿਹਾ। ਇਹ ਨਾਲ ਦੀ ਨਾਲ ਕੋਠਾ ਟੱਪਿਆ, ਕੰਧ ਅੰਦਰ ਮੇਰੇ ਪੋਤੇ ਨੂੰ ਲੈ ਕੇ ਚਵਾਰੇ 'ਚ ਉੱਪਰ ਚੜ ਗਿਆ। ਉਹਨਾਂ ਨੇ ਨਿਆਣਿਆਂ ਨੇ ਕੂਕਰੋਲਾ ਪਾਇਆ ਤਾਂ ਇਹਨਾਂ ਨੇ ਮਹੱਲੇ ਦੇ ਮੁੰਡਿਆਂ ਨੇ ਸਾਰਿਆਂ ਨੇ ਖੋਇਆ ਇਹ ਤੋਂ।
ਮਤਲਬ ਬੱਚਾ ਚੱਕਣ ਲੱਗਿਆ ਸੀ?
ਚੱਕ ਕੇ ਲੈ ਗਿਆ ਉੱਪਰ।
ਲੈ ਗਿਆ ਸੀ।
ਲੈ ਚੱਕ ਕੇ ਲੈ ਗਿਆ, ਕਿਰਪਾਨ ਹੈ ਇਹਦੇ ਕੋਲ, ਕਰਤੀ ਮਸਾ ਖੋਇਆ ਸਾਨੇ ਮੇਰਾ ਪੋਤੇ ਤਾਂ ਵਿੱਚ ਵੀ ਬਹੁਤ ਐ ਡਰਿਆ ਪਿਆ, ਨਸ਼ਾ ਕਰਿਆ ਹੋਇਆ ਇਹਦਾ ਪੂਰਾ। ਇਹ ਅੱਜ ਦੁਪਹਿਰੇ ਦਾ ਹੀ ਫਿਰਦਾ ਇੱਥੇ ਚੋਰੀਆਂ ਕਰਦਾ।
ਨਹੀਂ, ਸਰਕਾਰ ਕਹਿੰਦੀ ਹੈ ਵੀ ਨਸ਼ਾ ਖਤਮ ਹੋ ਗਿਆ।
ਕੋਈ ਨਸ਼ਾ ਖਤਮ ਨਹੀਂ ਹੋਇਆ।
ਤੁਹਾਡੇ ਸਾਹਮਣੇ ਪਿਆ।
ਹਾਂ, ਨੀਰਾ ਨਸ਼ਾ ਕਰ ਰਿਹਾ ਇਹ। ਸਾਡੇ ਦਾ ਜੇ ਮੁੰਡੇ ਨੂੰ ਕੁਛ ਹੋ ਜਾਂਦਾ, ਕੱਲਾ ਮੇਰਾ ਪੋਤਾ ਸੀਗਾ।
ਪੁਲਿਸ ਆਈ ਨਹੀਂ ਹਾਲੇ ਤੱਕ?
ਪੁਲਿਸ ਕੋਈ ਨਹੀਂ ਆਈ ਉਰੇ ਤੱਕ ਹਲੇ ਤੱਕ।
ਆ ਰਹੇ ਨੇ, ਆ ਰਹੇ ਨੇ ਜੀ, ਆ ਰਹੇ ਨੇ। ਪੁਲਿਸ ਬੁਲਾਈ ਆ ਰਹੇ ਨੇ।
ਭਾਜੀ, ਮੇਰੀ ਗੱਲ ਸੁਣੋ, ਮੈਂ ਤਾਂ
ਜਿਹੇ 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 ਦਾਅਵੇ ਕਰੇ ਹੋਏ ਨੇ, ਕੰਮ ਨਿਕੰਮੇ ਹੀ ਨੇ ਸਰਕਾਰਾਂ ਦੇ।
ਨਹੀਂ, ਸਰਕਾਰ
ਕਾਰਿਆ ਦੇਖ ਲਓ, ਸਾਹਮਣੇ ਬੈਠੇ ਨੇ। ਹੁਣ ਉਹ ਕੰਮ ਹੋ ਗਿਆ, ਕਹਿੰਦੇ ਜਵਾਕਾਂ ਨੂੰ ਅੰਦਰੇ ਤਾਲੇ ਲਾ ਕੇ ਰੱਖੋ, ਬਾਹਰ ਨਾ ਨਿਕਲੋ। ਅਸੀਂ ਸ਼ਰੇਆਮ ਚੱਕਣ ਵਾਲੇ ਫਿਰ ਰਹੇ ਆ, ਆ ਤੁਹਾਡੇ ਸਾਹਮਣੇ ਸ਼ਰੇਆਮ ਫਿਰ ਰਹੇ ਨੇ।
ਇਹ ਕੱਲਾ ਸੀ ਕਿ ਨਾਲ?
ਕੱਲਾ ਹੀ ਸੀਗਾ, ਦਸ ਕੱਲਾ ਰਿਹਾ। ਹੁਣ ਪਤਾ ਨਹੀਂ ਕੀ ਕਹਿ ਰਿਹਾ, ਮੈਂ ਕਿਹਦੇ ਨਾਲ ਆ, ਕੀ ਆ, ਨਾਲੇ ਲੋਕਲ ਹੈ। ਤੇ ਸਭ ਤੋਂ ਵੱਡੀ ਗੱਲ ਮੈਂ ਨਾਭੇ ਨਿਵਾਸੀਆਂ ਨੂੰ ਕਹਿਣਾ ਚਾਹਣਾ, ਆਪਦੇ ਨਿਆਣੇ ਆਪ ਤੁਸੀਂ ਜ਼ਿੰਮੇਵਾਰ ਹੋਵੋਗੇ। ਤੇ ਸਭ ਤੋਂ ਵੱਡੀ ਗੱਲ ਆ, ਦੇਖ ਲਓ, ਇਹੋ ਜਿਹੇ ਚੋਰਾਂ ਤੋਂ ਬਚਾ ਕੇ ਰੱਖੋ। ਆ ਜਿਹੜੇ ਚਿੱਟਾ ਚੁੱਟਾ ਲਾਉਂਦੇ ਨੇ, ਇਹਨਾਂ ਦੇ ਸਿੰਗੀ ਕੁੱਟਣੀ ਚਾਹੀਦੀ ਹੈ। ਪਹਿਲੀ ਗੱਲ ਇਹ ਵੀਰੇ, ਜਵਾਕ ਚਲੇ ਜਾਂਦਾ, ਕੱਲਾ ਕੱਲਾ ਮੁੰਡਾ ਸੀਗਾ ਮੇਰਾ, ਕੀ ਕਰ ਲਾਂਗੇ ਆਪਾਂ?
ਇੱਕ ਮਿੰਟ ਮੇਰੀ ਗੱਲ ਸੁਣੋ। ਹੁਣ ਇਹ ਇਹਦੇ ਮਤਲਬ ਇਹਨੂੰ ਬਚਾਉਣ ਦੇ ਚਲੋ ਆਪਾਂ ਕਰ ਰਹੇ ਹਾਂ ਹਨਾ ਵੀ ਚਲੋ ਇਹ ਆਹ ਹੋ ਗਿਆ ਹੋ ਗਿਆ। ਜੇ ਮੇਰਾ ਜਵਾਕ ਚੱਕਿਆ ਜਾਂਦਾ ਕੌਣ ਜ਼ਿੰਮੇਵਾਰ ਸੀਗਾ? ਗੱਲ ਤਾਂ ਉਹ ਹੈ।
ਕੀ ਹੋਇਆ ਕੀ ਸਾਰਾ ਜੀ?
ਉਰੇ ਵੀਰੇ ਮੈਂ ਆਇਆ ਸੀਗਾ ਕੰਮ ਤੋਂ ਤੇ ਆਉਂਦੇ ਹੋਏ ਦੇਖਿਆ ਉਰੇ ਮਹੱਲੇ 'ਚ ਇਕੱਠ ਹੋਇਆ ਪਿਆ ਸੀ ਸਾਡੇ, ਆਪਣਾ ਉਰੇ ਘਰ ਆ, ਤੇ ਮਹੱਲੇ ਵਾਲਿਆਂ ਨੂੰ ਉਰੇ ਇੱਕ ਚੋਰ ਫੜ ਰੱਖਿਆ ਸੀਗਾ। ਉਹ ਕਹਿੰਦੇ, ਮੈਂ ਕਿਹਾ ਕੀ ਹੋ ਗਿਆ ਭਾਈ? ਤੇ ਉਹ ਕਹਿੰਦੇ ਵੀ ਮੁੰਡਾ ਚੱਕਣ ਵਾਲਾ ਫਿਰਦਾ। ਮੈਂ ਕਿਹਾ ਕਿਹਨੂੰ ਚੱਕ ਲਿਆ? ਕਹਿੰਦੇ ਤੇਰੇ ਮੁੰਡੇ ਨੂੰ ਲੈ ਕੇ ਜਾ ਰਿਹਾ ਸੀਗਾ ਉੱਪਰ, ਇੱਕ ਨਾਲ ਨਾਲਾ ਹੋਰ ਸੀਗਾ ਅੰਦਰ ਇਹਦੇ। ਤੇ ਉਸ ਤੋਂ ਬਾਅਦ ਜਦ ਅਸੀਂ ਦੇਖਿਆ ਇਹ ਜ਼ਖਮੀ ਹਾਲਤ 'ਚ ਪਿਆ ਸੀਗਾ ਉਰੇ, ਪਤਾ ਨਹੀਂ ਕੰਧ ਕੁੰਧ ਨਹੀਂ ਟੱਪ ਰਿਹਾ ਸੀਗਾ ਗੇਟ ਰਾਹੀਂ, ਤੇ ਗੇਟ ਤੇ ਟੱਪਦੇ ਹੋਏ ਜਿਹੜਾ ਖੁੰ- ਅਹ ਕੁੰਡੇ ਦਾ ਖੁੰਡਾ ਆਇਆ ਸੀ ਉਹ ਅੰਦਰ ਵੜ ਗਿਆ ਤੇ ਹੱਥ ਉੱਤੇ ਤੇ ਲੱਗਿਆ। ਤੇ ਉਸ ਤੋਂ ਬਾਅਦ ਜਦੋਂ ਫਿਰ ਹੁਣ ਪੁਲਿਸ ਵਾਲਿਆਂ ਨੂੰ ਬੁਲਾਇਆ ਫੋਨ ਤੇ, ਮਹੱਲੇ ਵਾਲੇ ਗਏ ਨੇ ਇਕੱਠੇ ਹੋ ਕੇ, ਤੇ ਹੁਣ ਦੇਖਦੇ ਹਾਂ ਪੁਲਿਸ ਆਉਂਦੀ ਹੈ। ਤੇ ਬਾਕੀ ਵੀਰੇ ਮੈਂ ਕਹਿਣਾ ਅੱਜ
ਹਾਂਜੀ ਹਾਂਜੀ, ਬਿਲਕੁਲ ਖਤਰਾ ਹੈ ਜੀ। ਕੁਝ ਵੀ ਨਹੀਂ ਰੁਕਿਆ, ਕੋਈ ਨਸ਼ਾ ਨਹੀਂ ਰੁਕਿਆ। ਆ ਸਾਰਾ ਕੁਝ ਤੁਹਾਡੇ ਸਾਹਮਣੇ ਅੱਖਾਂ ਦੇ, ਕੋਈ ਆਪਾਂ ਉਹ ਤਾਂ ਲੈ ਕੇ ਨਹੀਂ ਆਇਆ, ਪਿਆ ਨਸ਼ੇੜੀ ਤੁਹਾਡੇ ਸਾਹਮਣੇ।
ਇਹ ਕਿਵੇਂ ਫੜਿਆ, ਕੀ ਕਿਸ ਨੇ ਫੜਿਆ ਜੀ?
ਇਹ ਜਵਾਕ ਇੱਥੋਂ ਚੱਕ ਕੇ ਆਪਣੇ ਸਿਸਟਰ ਨੇ ਇੱਥੇ ਰਹਿੰਦੇ, ਉਹਨਾਂ ਨੇ ਦੇਖਿਆ, ਇਹ ਲੈ ਕੇ ਅੰਦਰ ਵੜਿਆ ਔਰ ਗੇਟ ਟੱਪ ਕੇ ਗੇਟ ਟੱਪਿਆ ਔਰ ਉਹ ਗੇਟ ਟੱਪਦੇ ਟਾਈਮ ਇਹਦੇ ਸੱਟ ਸੁੱਟ ਵੱਜੀ ਹੈ।
ਆਹ ਦੇਖ, ਇਹਨਾਂ ਨੇ ਦੇਖਿਆ।
ਅੰਦਰ ਇਹਨੇ ਕਿਰਚ ਪਈ ਹੈ, ਕਿਰਚ ਮਾਰਨ ਨੂੰ ਪਿਆ ਸਭ ਦੇ। ਹੁਣ ਵੀ ਕਹਿੰਦਾ ਸਭ ਨੂੰ ਮੈਨੂੰ ਹੱਥ ਨਾਲ ਲਾਓ ਮੈਂ ਮਾਰੂੰਗਾ। ਆਹ ਦੇਖ, ਆਹ ਦੇਖ ਮਾਰਦਾ ਪਿਆ, ਆਹ ਦੇਖੋ ਤੁਸੀਂ।
ਓਏ
ਹਾਲੇ ਕਹਿੰਦੇ ਕੁਛ ਨਹੀਂ, ਇਹ ਸਭ ਜਾਣ ਕੇ ਪਖੰਡ ਕਰਦਾ ਪਿਆ, ਕੁਛ ਨਹੀਂ। ਆ ਨਸ਼ੇੜੀ ਆ, ਗੋਲੀਆਂ ਪਈਆਂ ਨੇ ਇਹਦੀਆਂ।
ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ।
ਹਾਂਜੀ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ, ਲੈ ਕੇ ਜਾਣ ਇਹਨੂੰ। ਇਹਦੇ ਆਈਡੀ ਪ੍ਰੂਫ ਪਏ ਨੇ, ਆਧਾਰ ਕਾਰਡ ਪਿਆ, ਉਹ ਬਾਪੂ ਦੇ ਕਾਰਡ ਪਏ ਨੇ, ਘਰੋਂ ਬੇਦਖਲ ਕੀਤਾ ਪਿਆ। ਆਹ ਦੇਖੋ, ਮਾਰੋ ਕੈਮਰੇ ਜੀ, ਇੱਧਰ ਕਰੋ ਇਹਦੇ ਕੰਨੀ।
ਬਹਿ ਜਾ ਉਰੇ, ਬਹਿ ਜਾ, ਬਹਿ ਜਾ।
ਕੀ ਲੱਗਦਾ ਕੀ ਹੈ ਜਿਸ ਤਰ੍ਹਾਂ ਇਹ ਨੌਜਵਾਨ ਅ, ਬੱਚਾ ਚੁੱਕਣ ਲੱਗ ਗਿਆ, ਨਸ਼ਾ ਵੀ ਕੀਤਾ ਲੱਗਦਾ, ਕਿ ਕਿਸ ਤਰ੍ਹਾਂ ਇਹਨੂੰ- ਇਸ ਨੂੰ ਫੜਿਆ?
ਇਹ ਸਿਰਫ ਨਸ਼ੇ ਕਰਕੇ ਹੈ ਜੀ। ਸਾਡੇ ਵਾਰਡ 'ਚ ਆਇਆ ਹੋਇਆ ਸੀ, ਮੈਨੂੰ ਵਾਰਡ ਵਾਸੀਆਂ ਦਾ ਫੋਨ ਆਇਆ ਜੀ, ਐਂ ਕਰਕੇ ਸਾਡੇ ਉਰੋਂ ਬੱਚਾ ਭੱਜ ਕੇ ਚੱਲਿਆ ਜੀ। ਸਾਡੇ ਭੈਣ ਨੇ ਉਹਨਾਂ ਦਾ ਬੱਚਾ ਲੈ ਕੇ ਚੱਲਿਆ ਸੀ, ਕੁਦਰਤੀ ਉਹ ਗੇਟ ਲੌਕ ਸੀਗਾ, ਉਹਦੇ ਵਿੱਚ ਇਹਦੀ ਬਾਂਹ ਫਸ ਗਈ, ਤਾਂ ਕਰਕੇ ਇਹਦੀ ਨਾੜ ਵੱਢੀ ਗਈ। ਉਸ ਤੋਂ ਬਾਅਦ ਇਹ ਉਰੇ ਗਾਲਾਂ ਕੱਢ ਰਿਹਾ ਜੀ ਲੋਕਾਂ ਨੂੰ, ਨਸ਼ਾ ਇਹਦੇ ਕਰਿਆ ਹੋਇਆ। ਤੇ ਆ ਤੁਹਾਡੇ ਸਾਹਮਣੇ ਆ ਜੀ, ਦੇਖ ਲਓ, ਤੁਹਾਡੇ ਸਾਹਮਣੇ ਹੁਣ ਵੀ ਗਾਲਾਂ ਕੱਢ ਰਿਹਾ। ਨਸ਼ੇ ਦੇ ਪੱਤੇ ਦੇ ਜੇਬ ਚੋਂ ਨਿਕਲੇ ਨੇ ਜੀ। ਪੁਲਿਸ ਨੂੰ ਅਸੀਂ ਫੋਨ ਕਰ ਦਿੱਤਾ, ਐਸਐਚਓ ਸਾਹਿਬ ਵੀ ਆ ਰਹੇ ਨੇ ਜੀ, ਸਾਰਿਆਂ ਨਾਲ ਗੱਲ ਹੋ ਗਈ, ਉਹ ਪਹੁੰਚਣ ਵਾਲੇ ਨੇ ਜੀ ਉਰੇ।
ਖਤਰਾ ਸੀ ਬੱਚੇ ਨੂੰ ਜੇਕਰ ਲੈ ਜਾਂਦਾ?
ਬਿਲਕੁਲ ਸੀਗਾ ਜੀ। ਛ- ਬ- ਮੈਨੂੰ ਲੱਗਦਾ ਇਹ ਬੱਚਾ ਬਹੁਤ ਛੋਟਾ ਜੀ, ਉਹ ਤਾਂ ਬੋਲਦਾ ਵੀ ਨਹੀਂ ਅਜੇ। ਇਹ ਨਾਲ ਉਰੇ ਹੋਰ ਉਰੇ ਲੜਕੇ ਜਾ ਰਹੀਆਂ ਸੀ, ਉਹਨਾਂ ਨੂੰ ਛੇੜ ਰਹੇ ਨੇ।
ਅਸੀਂ ਵੀਰ ਜੀ ਅਸੀਂ ਖੋਇਆ ਜਵਾਕ ਇਹਦੇ ਤੋਂ, ਮੈਂ ਖੋਇਆ ਕਿਉਂਕਿ ਹਨੇਰਾ ਜ਼ਿਆਦਾ ਸੀ, ਸਾਨੂੰ ਪਤਾ ਨਹੀਂ ਲੱਗਿਆ। ਉਹ ਜਦ ਅਸੀਂ ਆਹ ਗੇਟ ਮੂਹਰੇ ਪਹੁੰਚਿਆ, ਦੇਖੋ ਇੱਧਰ ਗੇਟ ਤੇ ਨਿਗਾਹ ਮਾਰੋ, ਜਦ ਇਹਦੇ ਬਰਾਬਰ ਆਏ ਅਸੀਂ, ਅੰਦਰੋਂ ਜਵਾਕ ਅੰਦਰੋਂ ਜਵਾਕ ਚੀਕਾਂ ਮਾਰਨ। ਉਹ ਮੈਂ ਇਹਨੂੰ ਮੁੰਡਾ ਦੇ ਨਾਲ ਮੈਂ ਕਿਹਾ ਅੰਦਰ ਵੜਿਆ ਪਿਆ। ਉਹ ਜਦ ਅਹ, ਅੰਦਰ ਇੱਕ ਜਵਾਕ ਨਾ, ਉਹ ਤਾਂ ਦੋ ਜਵਾਕਾਂ ਨੂੰ ਲੈ ਕੇ ਉੱਥੇ ਚੜ ਗਿਆ ਸੀ। ਇਹ ਤਾਂ ਇੱਕ ਛੋਟੇ ਜਵਾਕ ਨੂੰ ਤਿੰਨ ਕੁ ਸਾਲ ਦੇ ਨੂੰ, ਇੱਕ ਹੋਰ ਸੀਗਾ, ਤੇ ਇੱਕ ਜਵਾਕ ਕੁਦਰਤੀ ਸੇਵ ਹੋ ਗਿਆ, ਉਹਨੇ ਅੰਦਰੋਂ ਕੁੰਡਾ ਲਾ ਲਿਆ, ਉਹਨੇ ਭੱਜ ਕੇ ਗੇਟ ਖੋਲਤਾ, ਅਸੀਂ ਅੰਦਰ ਵੜ ਗਏ। ਉਹ ਕਹਿੰਦਾ ਅੰਕਲ ਜੀ ਉੱਪਰ।
ਫਿਲਹਾਲ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਉਹ ਤੋਂ ਬਾਅਦ ਪੜਤਾਲ ਕਰਕੇ ਜੋ ਵੀ ਹੈਗੀ ਹੈ ਬਣਦੀ ਕਾਰਵਾਈ ਕਰਾਂਗੇ।
ਹਾਂਜੀ, ਵੀ ਲੋਕਾਂ ਨੇ ਦੋਸ਼ ਲਗਾਇਆ ਵੀ ਨਸ਼ਾ ਕੀਤਾ ਹੋਇਆ ਤੇ ਬੱਚਾ ਚੋਰੀ ਕਰ ਲਿਆ ਸੀ ਇਸਨੇ।
ਦੇਖੋ ਜੀ, ਨਸ਼ਾ ਤਾਂ ਕਹਿੰਦੇ ਨੇ ਕਰਿਆ ਹੈ, ਪਰ ਉਹ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਨਾ।
ਤੁਸੀਂ ਫਿਲਹਾਲ ਉਹਨੂੰ ਹਸਪੀਟਲ ਲੈ ਕੇ ਚਲੋ ਪਹਿਲਾਂ,
ਹਸਪੀਟਲ ਪਹਿਲਾਂ ਉਹਦਾ ਇਨਸਾਨੀ ਫਰਜ਼ ਹੈ, ਉਹਦਾ ਟਰੀਟਮੈਂਟ ਕਰਾਉਣਾ ਹੈ ਵੀ ਕੀ ਹੈ, ਉਹ ਤੋਂ ਬਾਅਦ ਪਤਾ ਲੱਗ ਬਿਲਕੁਲ ਜਾਂਚ ਕਰਕੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ।
ਜਾਂਚ ਕਰ ਕਰੋਗੇ ਇਸ ਦੀ?
ਠੀਕ ਹੈ।